ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜਾ ਕਿ ਪੰਜਾਬ ਦੇ ਵਿੱਚ ਇੱਕ ਜੋ ਮੁਸ਼ਕਲ ਆਈ ਤੇ ਉਹਦੇ ਵਿੱਚ ਜੋ ਆਪਣੀਆਂ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਦੀਆਂ ਸੇਵਾਵਾਂ ਜਾਰੀ ਸੀ, ਜਿਹੜਾ ਕਿ ਪਹਿਲਾਂ ਰੈਸਕਿਊ ਚੱਲੇ, ਫਿਰ ਰਾਸ਼ਨ ਜਾਂ ਹੋਰ ਸਮੱਗਰੀ ਜਿਹੜਾ ਘਰ ਘਰ ਪਹੁੰਚਾਈ ਗਈ। ਉਸ ਤੋਂ ਬਾਅਦ ਜਿਹੜਾ ਫਿਰ ਸਾਨੂੰ ਮੈਡੀਕਲ ਦੀ ਜ਼ਰੂਰਤ ਬਹੁਤ ਲੋੜ ਪਈ ਵੀ ਮੈਡੀਕਲ ਜਿਹੜਾ ਟੈਸਟ ਜਿਹੜੇ ਕੀਤੇ ਜਾਣ, ਕਿਉਂਕਿ ਪਾਣੀ ਦੇ ਨਾਲ ਜਿਹੜੀਆਂ ਬਿਮਾਰੀਆਂ ਬਹੁਤ ਫੈਲ ਰਹੀਆਂ, ਲੋਕਾਂ ਨੂੰ ਬੁਖਾਰ ਨਹੀਂ ਟੁੱਟ ਰਿਹਾ ਸੀ, ਟਾਈਫਾਇਡ ਬਹੁਤ ਵੱਧ ਰਿਹਾ ਸੀ, ਸੈੱਲ ਬਹੁਤ ਘਟ ਰਹੇ ਸੀ। ਤੇ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਤਕਰੀਬਨ 13 ਤਰੀਕ ਦੇ ਕੈਂਪ ਜਿਹੜੇ ਸਟਾਰਟ, ਅੱਜ 25 ਤਰੀਕ ਹੋ ਚੁੱਕੀ ਆ ਤੇ ਸੰਸਥਾ ਨਿਰੰਤਰ ਜਿਹੜੀ ਕੈਂਪ ਲੱਗਦੇ ਜਾ ਰਹੇ ਆ। ਅੱਜ ਅਸੀਂ ਪਹੁੰਚੇ ਹਾਂ ਕਾਲੇ ਕੇ ਤਹਾੜ ਪਿੰਡ, 25 ਤਰੀਕ ਆ, ਕਾਲੇ ਕੇ ਤਹਾੜ ਪਿੰਡ ਜਿਹੜਾ ਉਹਦੇ ਵਿੱਚ ਸਾਡਾ ਕੈਂਪ ਚੱਲ ਰਿਹਾ, ਜਿਹਦੇ ਵਿੱਚ ਅਸੀਂ ਪਿੰਡ ਕੀਤੇ ਕਵਰ ਵਡਾਲਾ, ਰਤੋਕੀ ਬਸਤੀ, ਫੱਤੇ ਵਾਲਾ, ਆਲੇ ਵਾਲਾ, ਬਸਤੀ ਰੋੜਾਂ ਵਾਲੀ, ਬਸਤੀ ਕਿਸ਼ਨ ਸਿੰਘ ਵਾਲਾ, ਮੰਡੀ ਕਾਲੂ ਲੋਹੀਆਂ ਦੇ ਵਿੱਚ ਵੀ ਜਾ ਕੇ ਉੱਥੇ ਵੀ ਲਾਇਆ ਕੈਂਪ। ਉੱਥੇ ਤਕਰੀਬਨ 14-15 ਘਰ ਇੱਕ ਪਾਣੀ ਦੇ ਵਿੱਚ ਘਿਰੇ ਹੋਏ ਆ। ਅਬਦੁੱਲਾਪੁਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਆ, ਫੱਤੇ ਕੁੱਲਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਕਵਰ, ਫਿਰ ਧੀਰਾ ਘਰ ਤੇ ਅੱਜ ਜਿਹੜਾ ਕਾਲੇ ਕੀ ਤਹਾੜ ਪਿੰਡ ਦੇ ਵਿੱਚ ਜਿਹੜਾ 25 ਤਰੀਕ ਨੂੰ ਅੱਜ ਕੈਂਪ ਸਾਡੀ ਸੰਸਥਾ ਵੱਲੋਂ ਲਾਇਆ ਜਾ ਰਿਹਾ। ਇਹ ਕੈਂਪ ਨਿਰੰਤਰ ਜਾਰੀ ਆ। ਜਿੱਥੇ ਵੀ ਹੁਣ ਤੁਸੀਂ ਇਸ ਸ਼ੇਅਰ ਕਰ ਸਕਦੇ ਆ ਵੀ ਜਿਹੜੇ ਪਿੰਡਾਂ ਦੇ ਵਿੱਚ ਪੰਜਾਬ ਦੇ ਵਿੱਚ ਫਿਰੋਜ਼ਪੁਰ ਨੂੰ ਛੱਡ ਕੇ, ਕਿਉਂਕਿ ਫਿਰੋਜ਼ਪੁਰ ਪਿੰਡ ਦੇ ਤਕਰੀਬਨ ਅਸੀਂ ਸਾਰੇ ਪਿੰਡ ਕਵਰ ਕਰ ਲਏ, ਹੁਣ ਹੋਰ ਪਿੰਡਾਂ ਦੇ ਵਿੱਚ ਜੇ ਕਿਤੇ ਵੀ ਪੰਜਾਬ ਦੇ ਵਿੱਚ ਕੋਈ ਮੈਡੀਕਲ ਦੀ ਜ਼ਰੂਰਤ ਆ, ਚਾਹੇ ਉਹ ਮੈਡੀਕਲ ਦੀ ਫਿਰੋਜ਼ਪੁਰ ਦੇ ਪਿੰਡਾਂ ਨੂੰ ਛੱਡ ਕੇ ਜੇ ਪੰਜਾਬ ਦੇ ਵਿੱਚ ਕਿਤੇ ਵੀ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪਾਣੀ ਆਇਆ, ਉੱਥੇ ਉਹਨਾਂ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਜੇ ਕਿਤੇ ਵੀ ਕੋਈ ਲੋੜ ਹੈਗੀ, ਤੁਸੀਂ ਸਾਡੀ ਟੀਮ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਸਾਡੀ ਟੀਮ ਦੇ ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ। ਕੋਈ ਵੀ ਪਿੰਡ ਦੇ ਵਿੱਚ ਜਿੱਥੇ ਅਜੇ ਤੱਕ ਮੈਡੀਕਲ ਕੈਂਪ ਟੈਸਟ ਨਹੀਂ ਹੋਏ, ਉਹਨਾਂ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਤਾਂ ਬਹੁਤ ਲੱਗ ਰਿਹਾ, ਸਾਡੀਆਂ ਬਹੁਤ ਸੰਸਥਾਵਾਂ ਬੜੇ ਵੱਡੇ ਪੱਧਰ ਤੇ ਕੈਂਪ ਲਾ ਰਹੀਆਂ। ਤੇ ਜੇ ਟੈਸਟ ਨਹੀਂ ਹੋਏ ਤੇ ਜਿਹਦੇ ਪਿੰਡਾਂ ਦੇ ਵਿੱਚ ਕੋਈ ਬੁਖਾਰ ਦੀ ਪ੍ਰੋਬਲਮ ਆ ਜਾਂ ਕੁਝ ਹੋਰ ਪ੍ਰੋਬਲਮਾਂ ਆ ਰਹੀਆਂ, ਤੇ ਤੁਸੀਂ ਸਾਡੀ ਸੰਸਥਾ ਨਾਲ ਪੂਰੇ ਪੰਜਾਬ ਜਿੱਥੇ ਪਾਣੀ ਆਇਆ ਉੱਥੇ ਸੰਪਰਕ ਕਰ ਸਕਦੇ ਆ। ਆਪਾਂ ਜਲਦ ਉੱਥੇ ਕੈਂਪ ਜਿਹੜਾ ਸਾਡੀ ਸੰਸਥਾ ਵੱਲੋਂ ਲਾਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।